ਵੀਰ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਵੀਰ ਕੋਲ ਪਸ਼ੂ ਆ, ਬਹੁਤ ਚੰਗੀ ਬਰੀਡ ਤੇ ਵੀਰ ਕੰਮ ਕਰਦਾ। ਪਸ਼ੂ ਦੇਖ ਸਕਦੇ ਹੋਗੇ, ਕੁਛ ਉੱਧਰ ਬੈਠੇ ਆਗੇ। ਵਧੀਆ ਵੀਰ ਕੋਲ ਚੰਗੇ ਪਸ਼ੂ ਆ, ਨੌ ਦਸ ਪਸ਼ੂ ਆ, ਕੁਛ ਵਿੱਚ ਝੋਟੀਆਂ ਵੀ ਆ ਤੇ ਕੁਛ ਗਾਵਾਂ ਵੀ ਆ। ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਜੀ ਗੁਰਪ੍ਰੀਤ ਸਿੰਘ, ਪਿੰਡ ਖੋਟੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਨੇੜੇ ਕਿਹੜਾ ਪਿੰਡ ਰਹਿ ਜਾਂਦਾ ਜੀ?
ਨੇੜੇ ਜੀ ਇੱਧਰ ਜਵਾਹਰ ਸਿੰਘ ਵਾਲਾ, ਪੱਤੋ, ਮਾਣੂਕੇ।
ਠੀਕ ਆ ਜੀ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਪਚਾਸੀ ਛੇ ਸੌ ਉਣਹੱਤਰ ਤਰਵੰਜਾ ਜ਼ੀਰੋ ਅਠਾਹਠ।
ਠੀਕ ਆ ਜੀ। ਹੋ ਜੀ ਸਾਈਡ ਤੇ। ਜਿਹੜੀ ਆਪਾਂ ਸਾਹਮਣੇ ਬੈੜ ਦੇਖ ਰਹੇ ਆ, ਘਰ ਦੀ ਬੈੜੀ ਹੈ ਜੀ?
ਹਾਂਜੀ ਹਾਂਜੀ, ਘਰ ਦੀ ਜੀ।
ਠੀਕ ਆ। ਤੇ ਕਿਹੜਾ ਸੂਆ ਸੂੰਦੀ ਹੈ ਜੀ ਇਹ?
ਤੀਜੇ ਸੂਏ ਸੂਣਾ ਜੀ ਹੁਣ।
ਤੀਜਾ ਸੂਆ ਸੂੰਦੀ ਆ।
ਹਾਂਜੀ।
ਕਿੰਨੇ ਕੁ ਦਿਨ ਬਾਕੀ ਆ ਜੀ?
ਬਾਜੀ ਲੈ ਜੀ ਦੋ ਦੋ ਕੁ ਦਿਨ ਲੈ ਜੀ, ਦੋ ਤਿੰਨ ਦਿਨ ਜੀ।
ਦੋ ਤਿੰਨ ਦਿਨ ਰਹਿੰਦੇ ਆ ਸੂਣ ਦੇ।
ਹਾਂਜੀ ਹਾਂਜੀ ਹਾਂਜੀ।
ਤੇ ਪਿਛਲੇ ਸੂਏ ਕਿੰਨਾ ਕੁ ਦੁੱਧ ਪਾਇਆ ਵੀਰੇ ਨੇ?
ਬੱਤੀ ਲੀਟਰ ਚੋਇਆ ਬਈ ਆਪਣਾ।
ਬੱਤੀ ਲੀਟਰ।
ਹਾਂਜੀ ਹਾਂਜੀ।
ਠੀਕ ਆ, ਬੱਤੀ ਲੀਟਰ ਬਾਈ ਕਹਿੰਦਾ ਵੀ ਚੋਇਆ ਵਾ, ਕੰਡੇ ਵਾਲਾ ਚੋਇਆ ਵਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਹੁਣ ਮਤਲਬ ਚਾਰ ਕੁ ਦਿਨ ਕੱਢਦੀ ਆ ਹੈ।
ਹਾਂਜੀ।
ਅੱਡਰ ਚੈੱਕ ਕਰ ਲਓ ਕਰਮ ਵਾਲੀ ਦਾ, ਬੜਾ ਚੰਗਾ ਥਣ ਆ, ਠੰਡੀ ਸੀਲ ਫੁੱਲ ਹੋਊ ਬਾਈ, ਹੈ ਨਾ?
ਉਹ ਪੂਰੀ ਫੁੱਲ ਜੀ, ਫੁੱਲ।
ਨਾੜਾਂ ਨੂੜਾਂ ਚੈੱਕ ਕਰ ਲਓ, ਅੱਡਰ ਤੇ ਬਹੁਤ ਆ। ਲੈ ਚੈੱਕ ਕਰ ਲਓ, ਬਹੁਤ ਕਮਾਲ ਦਾ ਅੱਡਰ ਤਿਆਰ ਕਰਦੀ ਆਉਂਦੀ ਆ। ਬਲਟ ਲਾ ਹਜੇ ਪਈਆਂ ਬਾਈ, ਹਨਾ?
ਹਾਂਜੀ ਹਾਂਜੀ ਹਾਂਜੀ।
ਬਹੁਤ ਤਿਆਰ ਚੰਗੀ ਤਰ੍ਹਾਂ ਹੁੰਦੀ ਹੋਊ ਨਾ।
ਪੂਰੀ ਪੂਰੀ ਜੀ, ਪੂਰੀ।
ਲੈ ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ ਆ, ਬਹੁਤ ਚੰਗਾ। ਬਾਕੀ ਜੇ ਆਪਾਂ ਕੱਦ ਕਹੀਏ ਤਾਂ ਕੱਦ ਬਰੀਡ ਪੱਖੋਂ ਦਾ ਬਹੁਤ ਚੰਗੀ ਆ। ਖੋਲ ਲਓ ਬਾਈ, ਤੋੜ ਕੇ ਦਿਖਾ ਦਿਓ। ਬਾਈ ਕਹਿੰਦਾ ਬੱਤੀ ਲੀਟਰ ਚੋਇਆ, ਮਸ਼ੀਨ ਤੇ ਚੋਂਦੇ ਰਹੇ ਹੋ ਕਿ ਬਾਈ ਹੱਥੀਂ?
ਹਾਂਜੀ ਹਾਂਜੀ, ਮਸ਼ੀਨ ਹੈ ਜੀ, ਮਸ਼ੀਨ ਤੇ।
ਠੀਕ ਆ। ਬਾਈ ਕਹਿੰਦਾ ਮਸ਼ੀਨ ਤੇ ਚੋਂਦੇ ਰਹੇ ਆ, ਹੱਥੀਂ ਵੀ ਚੋ ਸਕਦੇ ਆ ਵੀਰੇ?
ਘਰੇ। ਹਾਂਜੀ ਹਾਂਜੀ, ਹੱਥ ਵੀ ਚੋਲੋ, ਕਿਵੇਂ ਮਰਜ਼ੀ ਚੋਲੋ।
ਠੀਕ ਆ। ਫੁੱਲ ਕੱਦ ਵੱਡਾ, ਰਾਜੀ ਰੂਜੀ ਕਰਮ ਵਾਲੀ ਫੁੱਲ ਆ, ਚੈੱਕ ਕਰ ਲਓ। ਬਰੀਡ ਪੱਖ ਤੋਂ ਕੋਈ ਉਹ ਨਹੀਂ, ਪ੍ਰਿੰਟ ਪ੍ਰਿੰਟ ਵੀ ਚੰਗਾ ਹੈਗਾ ਕਰਮ ਵਾਲੀ ਦਾ। ਤੇ ਬਾਈ ਕੀ ਮੁੱਲ ਰਹੂ ਜਾਇਜ਼ ਜਾਂ ਦੇਣ ਲੈਣ ਜਾ?
ਫੋਨ ਤੇ ਕਰ ਲਾਂਗੇ ਜੀ।
ਠੀਕ ਆ ਵੀਰੇ, ਮੋੜ ਦੋ ਵੀਰੇ, ਕੋਈ ਗੱਲ ਨਹੀਂ। ਬਾਈ ਕਹਿੰਦਾ ਮੁੱਲ ਫੋਨ ਤੇ ਹੋ ਜੂ। ਬਾਈ ਫੇਸ ਦਿਖਾ ਦੇ ਮਾੜਾ ਜਿਹਾ ਰੋਕ ਕਰਮ ਵਾਲੀ ਦਾ।
ਜਾਇਜ਼ ਹੋਊਗਾ।
ਲੈ ਫੇਸ ਚੈੱਕ ਕਰ ਲਓ, ਬਹੁਤ ਚੰਗਾ ਗਾ। ਲੈ ਜਾਓ ਬਾਈ। ਤੇ ਕਿੰਨਾ ਕੁ ਦੁੱਧ ਪਾ ਦੂ ਵੀਰੇ ਐਸਟੀਮੇਟ?
ਇਹ ਪੈਂਤੀ ਲੀਟਰ ਪਾਊਗੀ।
ਐਤਕੀ ਬਾਈ ਕਹਿੰਦਾ ਪੈਂਤੀ ਲੀਟਰ ਦੁੱਧ ਦੇ ਦੂਗੀ। ਬਾਕੀ ਹਵਾਨਾ ਹਜੇ ਤੁਸੀਂ ਦੇਖ ਸਕਦੇ ਹੋ ਕੱਚਾ ਕੱਚਾ ਨਜ਼ਰ ਆਉਂਦਾਗਾ। ਇਹਨੇ ਦੋ ਤਿੰਨ ਦਿਨਾਂ ਚ ਹੋਰ ਕੁਆਲਿਟੀ ਚੰਗੀ ਤਿਆਰ ਕਰ ਲੈਣੀ ਆ।
ਆਜਾ।
ਮੁੱਲ ਬਾਈ ਕਹਿੰਦਾ ਫੋਨ ਤੇ ਹੋ। ਬਾਈ ਮੁੱਲ ਜਾਇਜ਼ ਹੀ ਕਰੋਗੇ ਫਿਰ?
ਹਾਂ, ਜੈ ਜੈ ਜੀ ਜੈ।
ਠੀਕ ਆ, ਮੁੱਲ ਜਾਇਜ਼ ਹੋਊ। ਅੱਡਰ ਕਰਮ ਵਾਲੀ ਦਾ ਆਪਾਂ ਫੇਰ ਨੇੜੇ ਤੋਂ ਚੱਕਰ ਪਾ ਦੇਣਾ। ਬੜਾ ਚੰਗਾ ਅੱਡਰ ਆ, ਜਿਹਨੂੰ ਆਪਾਂ ਕਹਿੰਦੇ ਆ ਮੁੱਠੀ ਵਾਲਾ ਥਣ ਆ। ਲੈ ਲੈ ਕੋਈ ਵਾਸਤੇ ਨਹੀਂ ਕਰਮ ਵਾਲੀ ਨੂੰ, ਜਿਵੇਂ ਮਰਜ਼ੀ ਹੱਥ ਲਾਈ ਚਲੋ, ਇਹ ਨਹੀਂ ਵੀ ਲੱਤ ਚੱਕ ਜੋ, ਹਨਾ?
ਲਓ ਜੀ, ਕਿਵੇਂ ਮਰਜ਼ੀ ਹੱਥ ਮਾਰੀਏ, ਕੋਈ ਨਹੀਂ। ਹਾਂਜੀ ਹਾਂਜੀ।
ਲੈ ਬਾਕੀ ਮੇਨ ਗੱਲ ਜਿਹੜੀ ਦੁੱਧ ਵਾਲੀ ਨਾੜ ਆ, ਬਾਹਲੀ ਚੰਗੀ ਆ ਕਰਮ ਵਾਲੀ ਦੇ, ਹਨਾ ਬਾਈ?
ਹਾਂਜੀ ਹਾਂਜੀ।
ਲੈ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ ਆ। ਬਾਈ ਇਹ ਤਾਂ ਪਸਮਾ ਕਰਦੀ ਬਹੁਤ ਚੰਗਾ ਕਰਦੀ ਹੋ ਨਾ।
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਠੀਕ ਆ ਬਾਈ। ਨਗ ਸੀਗਾ ਭਰਾ ਕੋਲ ਇੱਕ, ਸੋ ਆਪਾਂ ਦਿਖਾਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।